ਮੈਂ ਸੁਭਾਸ਼ ਬਾਂਸਲ, ਕ੍ਰਿਸ਼ਨਾ ਬਾਂਸਲ ਦਾ ਦਾਦਾ। ਅੱਜ ਚਾਰ ਪੰਜ ਘੰਟੇ ਤੋਂ ਡੀਸੀ ਸਾਹਿਬ ਨਾਲ ਮੀਟਿੰਗ ਚੱਲ ਰਹੀ ਹੈ ਸਾਰੇ ਪਰਿਵਾਰਾਂ ਦੀ। ਅਸੀਂ ਡੀਸੀ ਸਾਹਿਬ ਨੂੰ ਆਪਣੀਆਂ ਸਾਰੀਆਂ ਮੰਗਾਂ ਰੱਖੀਆਂ ਨੇ ਅੱਗੇ। ਡੀਸੀ ਸਾਹਿਬ ਨੇ ਉੱਪਰ ਹਾਈ ਲੈਵਲ ਤੇ ਗੱਲਬਾਤ ਸਾਰੀ ਕਰ ਰਹੇ ਨੇ ਉਹ। ਜੋ ਨਤੀਜਾ ਨਿਕਲੇਗਾ, ਸਾਨੂੰ ਪ੍ਰਵਾਨ।
ਮੈਂ ਸੰਦੀਪ ਲੂੰਬਾ, ਮੇਰੀ ਭਤੀਜੀ ਸੀ ਜਿਹੜੇ ਬੱਚਿਆਂ ਦੇ ਵਿੱਚ ਇਹ ਐਕਸੀਡੈਂਟ ਹੋਇਆ ਤੇ ਮੇਨਲੀ ਡੀਸੀ ਸਾਹਿਬ ਆਏ ਆ, ਉਹ ਕਹਿ ਰਹੇ ਆ ਵੀ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਫੜ ਲਾਂਗੇ ਜਿਹੜੇ ਵੀ ਅਕਿਊਜ਼ ਨੇ। ਤੇ ਪਰਿਵਾਰ ਵੱਲੋਂ ਤਾਂ ਇਹੀ ਹੈ, ਸਾਰੇ ਬੇਨਤੀ ਇਹੀ ਸ਼ੁਰੂ ਤੋਂ ਕਰਦੇ ਰਹੇ ਨੇ ਵੀ ਪਲੀਜ਼ ਜਲਦੀ ਤੋਂ ਜਲਦੀ ਇਹਨੂੰ ਫੜਿਆ ਜਾਏ, ਤਾਂ ਜੋ ਨਾਲੇ ਆ ਜਿਹੜੀ ਅ, ਟੀਪਰ ਨੇ ਇਹਨਾਂ ਤੇ ਕੋਈ ਨੱਥ ਪਾਈ ਜਾਏ, ਤਾਂ ਜੋ ਸੜਕ ਤੇ ਸਾਡੇ ਬੱਚੇ ਤਾਂ ਚਲੇ ਗਏ, ਆਉਣ ਵਾਲੇ ਪੇਰੈਂਟਸ ਨੂੰ ਜਾਂ ਜਿਹੜੇ ਲੋਕ ਸੜਕ ਤੇ ਚੱਲ ਰਹੇ ਨੇ ਉਹਨਾਂ ਨੂੰ ਨਾ ਮਤਲਬ ਇਸ ਚੀਜ਼ ਦਾ ਸਾਹਮਣਾ ਕਰਨਾ ਪਏ। ਇਹ ਲੜਾਈ ਹੁਣ ਉਹ ਪੇਰੈਂਟਸ ਲਈ ਹੈ ਤੇ ਮੇਨਲੀ ਤਾਂ ਇਹੀ ਹੈ ਸਾਡੇ ਵੱਲੋਂ, ਪਰਿਵਾਰਾਂ ਵੱਲੋਂ ਇਹੀ ਹੈ ਵੀ ਉਹ ਬੰਦੇ ਨੂੰ ਫੜਿਆ ਜਾਏ ਤੇ ਇਹ ਕਹਿ ਰਹੇ ਨੇ ਵੀ ਅਸੀਂ ਜਲਦੀ ਤੋਂ ਜਲਦੀ ਉਹਨੂੰ ਫੜ ਕੇ ਅੰਦਰ ਕਰਾਂਗੇ।
ਉੱਪਰ ਹਾਈ ਲੈਵਲ ਨਾਲ
ਤੇ ਸਾਡੀ ਆਪਣੀ ਮੀਟਿੰਗਸ ਹੋ ਰਹੀਆਂ ਉੱਪਰ ਹਾਈ ਲੈਵਲ ਤੇ, ਜਿਹੜੇ ਵੀ ਸਾਡੇ ਆਫੀਸਰਸ ਨੇ ਹੋਰ ਉੱਪਰ ਨੇ, ਉਹਨਾਂ ਨਾਲ ਇਹਨਾਂ ਦੀ ਗੱਲਬਾਤ ਹੋ ਰਹੀ ਹੈ। ਦੇਖਦੇ ਹਾਂ ਹੁਣ ਅੱਗੇ ਕੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।